ਸਤਿ ਸ਼੍ਰੀ ਅਕਾਲ ਦੋਸਤੋ, ਸਾਡੇ ਚੈਨਲ ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਦੋਸਤੋ, ਰੋਜ਼ਾਨਾ ਆਪਣਾ ਰਾਸ਼ੀਫਲ ਸੁਣਨ ਦੇ ਲਈ ਇਸ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰੋ। ਕੁੰਭ ਰਾਸ਼ੀ ਵਾਲਿਓ, ਹੋ ਜਾਓ ਤਿਆਰ, ਕਿਉਂਕਿ ਖੁਸ਼ੀਆਂ ਦੀ ਘੰਟੀ ਹੁਣ ਵੱਜਣ ਵਾਲੀ ਹੈ। ਹੁਣ ਰਿੱਧੀ ਸਿੱਧੀ ਦੇ ਦਾਤਾ ਭਗਵਾਨ ਭੋਲੇਨਾਥ ਅਤੇ ਦੇਵੀ ਮਾਂ ਲਕਸ਼ਮੀ ਜੀ ਦੇ ਆਸ਼ੀਰਵਾਦ ਦੇ ਨਾਲ 21 ਜੂਨ ਤੋਂ 30 ਜੂਨ ਤੱਕ, ਯਾਨੀ ਕਿ ਜੂਨ ਮਹੀਨੇ ਦੇ ਇਹਨਾਂ ਆਖਰੀ 5 ਦਿਨਾਂ ਦੇ ਅੰਦਰ ਖੁਸ਼ੀਆਂ ਦੀ ਘੰਟੀ ਵੱਜੇਗੀ। ਦੋਸਤੋ, ਪੰਜ ਵੱਡੀ ਖੁਸ਼ਖਬਰੀ ਤੁਹਾਨੂੰ ਮਿਲੇਗੀ। ਅੱਜ ਦੀ ਵੀਡੀਓ ਤੁਹਾਡੇ ਲਈ ਬਹੁਤ ਹੀ ਖਾਸ ਹੋਣ ਵਾਲੀ ਹੈ, ਇਸ ਲਈ ਵੀਡੀਓ ਨੂੰ ਪੂਰਾ ਅੰਤ ਤੱਕ ਧਿਆਨ ਦੇ ਨਾਲ ਜ਼ਰੂਰ ਸੁਣੋ। ਦੋਸਤੋ, ਤੁਹਾਨੂੰ ਦੱਸ ਦਈਏ ਕਿ ਭਗਵਾਨ ਭੋਲੇਨਾਥ ਜੀ ਅਤੇ ਮਾਤਾ ਲਕਸ਼ਮੀ ਜੀ ਦੇ ਆਸ਼ੀਰਵਾਦ ਦੇ ਨਾਲ 21 ਜੂਨ ਤੋਂ 30 ਜੂਨ ਇਹਨਾਂ ਆਖਰੀ 9 ਦਿਨਾਂ ਦੇ ਵਿੱਚ ਬਹੁਤ ਚੰਗਾ ਸਮਾਂ ਰਹੇਗਾ। ਇਹਨਾਂ 9 ਦਿਨਾਂ ਦੇ ਅੰਦਰ ਗੱਜ ਕੇਸਰੀ ਯੋਗ, ਧਨ ਲਕਸ਼ਮੀ ਪ੍ਰਾਪਤੀ ਯੋਗ, ਸਵਰਤ ਸਿੱਧੀ ਯੋਗ, ਅੰਮ੍ਰਿਤ ਸਿੱਧੀ ਯੋਗ, ਰਾਜਯੋਗ, ਧਨ ਯੋਗ, ਇਸ ਤਰ੍ਹਾਂ ਦੇ ਅਤਿਅੰਤ ਸ਼ੁਭ ਯੋਗ ਇਸ ਦੇ ਵਿੱਚ ਬਣਨ ਜਾ ਰਹੇ ਹਨ। ਤੁਹਾਨੂੰ ਪੰਜ ਵੱਡੀ ਖੁਸ਼ਖਬਰੀ ਮਿਲਣ ਵਾਲੀ ਹੈ। ਕਿਹੜੀਆਂ ਪੰਜ ਵੱਡੀਆਂ ਖੁਸ਼ਖਬਰੀਆਂ ਹਨ, ਕਿਸ ਪ੍ਰਕਾਰ ਤੁਹਾਨੂੰ ਇਹਨਾਂ ਦਿਨਾਂ ਦੇ ਵਿੱਚ ਸਾਵਧਾਨੀਆਂ ਵਰਤਣੀਆਂ ਹੋਣਗੀਆਂ, ਇਸ ਵੀਡੀਓ ਦੇ ਵਿੱਚ ਤੁਹਾਨੂੰ ਪੂਰੀ ਹੀ ਜਾਣਕਾਰੀ ਦੇਵਾਂਗੇ। ਤੁਹਾਡੇ ਲਈ ਕਈ ਮਹੱਤਵਪੂਰਨ ਗੱਲਾਂ ਵੀ ਦੱਸਾਂਗੇ ਜੋ ਇਸ ਵੀਡੀਓ ਦੇ ਵਿੱਚ। ਦੋਸਤੋ, ਇਹਨਾਂ 5 ਦਿਨਾਂ ਦੇ ਵਿੱਚ ਤੁਹਾਨੂੰ ਕਿਹੜੀਆਂ ਸਾਵਧਾਨੀਆਂ ਵਰਤਣੀਆਂ ਹੋਣਗੀਆਂ, ਜੇਕਰ ਤੁਸੀਂ ਉਹਨਾਂ ਸਾਵਧਾਨੀਆਂ ਨੂੰ ਨਹੀਂ ਵਰਤਦੇ ਤਾਂ ਤੁਸੀਂ ਇਹਨਾਂ 9 ਦਿਨਾਂ ਦੇ ਵਿੱਚ ਤੁਹਾਨੂੰ ਮਿਲਿਆ ਹੋਇਆ ਮੌਕਾ ਆਪਣੇ ਹੱਥੋਂ ਗਵਾ ਲਓਗੇ। ਵੀਡੀਓ ਸ਼ੁਰੂ ਕਰਦੇ ਹਾਂ ਜੀ। ਸਭ ਤੋਂ ਪਹਿਲਾਂ ਤੁਹਾਨੂੰ ਦੱਸ ਦਈਏ ਕਿ ਭਗਵਾਨ ਭੋਲੇਨਾਥ ਜੀ ਦੇ ਸੱਚੇ ਭਗਤ ਵੀਡੀਓ ਨੂੰ ਲਾਈਕ ਕਰ ਦਿਓ ਅਤੇ ਕਮੈਂਟ ਬਾਕਸ ਦੇ ਵਿੱਚ ਜਾ ਕੇ ਜੈ ਭਗਵਾਨ ਭੋਲੇਨਾਥ ਦੀ ਅਤੇ ਮਾਤਾ ਲਕਸ਼ਮੀ ਜੀ ਦੀ ਜੈ ਲਿਖ ਕੇ ਆਪਣੀ ਹਾਜ਼ਰੀ ਲਗਵਾ ਦਿਓ ਜੀ। ਦੋਸਤੋ, ਭਗਵਾਨ ਭੋਲੇਨਾਥ ਜੀ ਅਤੇ ਮਾਤਾ ਲਕਸ਼ਮੀ ਜੀ ਦੇ ਆਸ਼ੀਰਵਾਦ ਦੇ ਨਾਲ ਇਹਨਾਂ 9 ਦਿਨਾਂ ਦੇ ਅੰਦਰ ਤੁਹਾਨੂੰ ਧਨ ਦਾ ਅਤਿਅੰਤ ਲਾਭ ਹੋਣ ਵਾਲਾ ਹੈ। ਸਭ ਤੋਂ ਪਹਿਲਾਂ ਤਾਂ ਤੁਸੀਂ ਇਹ ਗੱਲ ਦਾ ਧਿਆਨ ਰੱਖ ਲਵੋ ਕਿ ਇਸ ਸਮੇਂ ਤੁਹਾਡੀ ਆਰਥਿਕ ਸਥਿਤੀ ਮਜ਼ਬੂਤ ਹੋਣ ਵਾਲੀ ਹੈ, ਕਿਉਂਕਿ ਇਸ ਸਮੇਂ ਦੇ ਵਿੱਚ ਤੁਹਾਡੇ ਲਈ ਰਾਜਯੋਗ, ਗੱਜ ਕੇਸਰੀ ਯੋਗ ਬਣਨ ਜਾ ਰਿਹਾ ਹੈ ਤੇ ਸ਼ੁਭ ਸੰਜੋਗ ਬਣਨ ਜਾ ਰਹੇ ਹਨ। ਸਮਝ ਲਓ ਕਿ ਤੁਹਾਡੇ ਭਾਗ ਬਦਲਣ ਵਾਲੇ ਹਨ, ਤੁਹਾਡੀ ਕਿਸਮਤ ਬਦਲਣ ਵਾਲੀ ਹੈ। ਕੁੰਭ ਰਾਸ਼ੀ ਵਾਲਿਓ, ਤੁਹਾਨੂੰ 9 ਦਿਨ ਸ਼ੁਭ ਸਮਾਚਾਰ, ਵੱਡੀਆਂ ਵੱਡੀਆਂ ਖੁਸ਼ਖਬਰੀਆਂ ਮਿਲਣ ਵਾਲੀਆਂ ਹਨ। ਕੋਈ ਵੱਡਾ ਸਰਪ੍ਰਾਈਜ਼ ਤੁਹਾਨੂੰ ਹਰ ਹਾਲ ਦੇ ਵਿੱਚ ਮਿਲ ਕੇ ਰਹੇਗਾ, ਕਿਉਂਕਿ ਗੁਰੂ ਪ੍ਰਸਿੱਧ ਅੰਮ੍ਰਿਤ ਸਿੱਧੀ ਯੋਗ, ਸਵਰਤ ਸਿੱਧੀ ਯੋਗ, ਧਨ ਲਕਸ਼ਮੀ ਪ੍ਰਾਪਤੀ ਯੋਗ, ਰਾਜਯੋਗ ਤੇ ਧਨ ਯੋਗ ਦੇ ਸ਼ੁਭ ਯੋਗ ਬਣਨ ਜਾ ਰਹੇ ਹਨ। ਦੋਸਤੋ, ਤੁਹਾਡੀ ਜ਼ਿੰਦਗੀ ਦੇ ਵਿੱਚ ਹੁਣ ਤੁਹਾਡੇ ਦਿਨ ਫਿਰ ਰਹੇ ਹਨ, ਤੁਹਾਡੀ ਕਿਸਮਤ ਬਦਲ ਰਹੀ ਹੈ, ਕਿਉਂਕਿ ਦੋਸਤੋ ਪੂਰੇ 9 ਮਹੀਨਿਆਂ ਦੇ ਬਾਅਦ ਇਸ ਤਰ੍ਹਾਂ ਦਾ ਸ਼ੁਭ ਯੋਗ ਬਣਨ ਜਾ ਰਿਹਾ ਹੈ।
ਜਿਸ ਸਮੇਂ ਦੇ ਵਿੱਚ ਤੁਹਾਨੂੰ 5 ਸ਼ੁਭ ਸਮਾਚਾਰ ਅਤੇ ਵੱਡੇ ਸਰਪ੍ਰਾਈਜ਼ ਮਿਲਣਗੇ। ਭਗਵਾਨ ਭੋਲੇਨਾਥ ਜੀ ਅਤੇ ਮਾਤਾ ਲਕਸ਼ਮੀ ਜੀ ਦੀ ਕਿਰਪਾ ਦੇ ਨਾਲ ਪੂਰੇ 9 ਮਹੀਨਿਆਂ ਦੇ ਬਾਅਦ ਕੁੰਭ ਰਾਸ਼ੀ ਵਾਲਿਓ ਇਹ ਯੋਗ ਬਣਿਆ ਹੈ। ਪਿਛਲੇ 9 ਮਹੀਨਿਆਂ ਤੋਂ ਜੋ ਤੁਸੀਂ ਆਪਣੇ ਜੀਵਨ ਦੇ ਵਿੱਚ ਯੋਜਨਾਵਾਂ ਬਣਾ ਕੇ ਰੱਖੀਆਂ ਸੀ ਕਿ ਸਾਨੂੰ ਇਹ ਸੁੱਖ ਸੁਵਿਧਾਵਾਂ ਦੀ ਪ੍ਰਾਪਤੀ ਹੋਵੇ, ਕਿ ਸਾਨੂੰ ਸਭ ਕੁਝ ਮਿਲੇ, ਪੈਸਾ, ਧਨ, ਦੌਲਤ ਸਾਡੇ ਕੋਲ ਹੋਵੇ, ਸਾਨੂੰ ਇਹ ਚੀਜ਼ਾਂ ਮਿਲਣ, ਤਾਂ ਦੋਸਤੋ ਇਹਨਾਂ 9 ਦਿਨਾਂ ਦੇ ਵਿੱਚ ਤੁਹਾਨੂੰ ਅਨੇਕ ਪ੍ਰਕਾਰ ਦੇ ਧਨ ਲਾਭ ਤੇ ਵੱਡੀਆਂ ਵੱਡੀਆਂ ਸਫਲਤਾਵਾਂ ਦੀ ਪ੍ਰਾਪਤੀ ਹੋਣ ਵਾਲੀ ਹੈ। ਉਹ ਸਭ ਕੁਝ ਮਿਲਣ ਵਾਲਾ ਹੈ ਜਿਸ ਦੇ ਤੁਸੀਂ ਹੱਕਦਾਰ ਹੋ। ਇਹ ਸਮਝ ਲਓ ਕਿ ਹੁਣ ਤੁਹਾਡੀ ਲੋਟਰੀ ਲੱਗਣ ਵਾਲੀ ਹੈ। ਅੱਜ ਦੀ ਵੀਡੀਓ ਦੇ ਵਿੱਚ ਪੂਰੀ ਜਾਣਕਾਰੀ ਤੁਹਾਨੂੰ ਦੇਵਾਂਗੇ। ਇਹਨਾਂ 9 ਦਿਨਾਂ ਦੇ ਵਿੱਚ ਤੁਹਾਨੂੰ ਕਿਹੜੇ 5 ਸ਼ੁਭ ਸਮਾਚਾਰ ਮਿਲਣ ਵਾਲੇ ਹਨ। ਤੇ ਕੁੰਭ ਰਾਸ਼ੀ ਵਾਲਿਓ, ਅੱਜ ਦੀ ਵੀਡੀਓ ਬਹੁਤ ਹੀ ਮਹੱਤਵਪੂਰਨ ਹੈ, ਵੀਡੀਓ ਨੂੰ ਸਕਿਪ ਕਰਕੇ ਨਾ ਦੇਖਣਾ। ਇਹਨਾਂ 9 ਦਿਨਾਂ ਦੇ ਵਿੱਚ ਤੁਸੀਂ ਕਿਹੜੀਆਂ ਸਾਵਧਾਨੀਆਂ ਵਰਤਣੀਆਂ ਹਨ, ਜੇਕਰ ਤੁਸੀਂ ਇਹਨਾਂ ਗੱਲਾਂ ਦਾ ਧਿਆਨ ਰੱਖੋਗੇ ਤਾਂ ਫਿਰ ਤੁਹਾਨੂੰ 9 ਦਿਨਾਂ ਦੇ ਵਿੱਚ ਪੂਰਾ ਲਾਭ ਮਿਲੇਗਾ, ਨਹੀਂ ਤਾਂ ਤੁਹਾਡੇ ਹੱਥ ਵਿੱਚ ਕੁਝ ਵੀ ਨਹੀਂ ਲੱਗੇਗਾ, ਆਇਆ ਹੋਇਆ ਮੌਕਾ ਵੀ ਤੁਸੀਂ ਗਵਾ ਦਿਓਗੇ। ਦੋਸਤੋ, ਤੁਹਾਨੂੰ ਦੱਸ ਦਈਏ ਕਿ ਇਹ ਸਮਾਂ ਤੁਹਾਡੀ ਜ਼ਿੰਦਗੀ ਦੇ ਵਿੱਚ ਪਿਛਲੇ ਸਮੇਂ ਤੋਂ ਜੋ ਵੀ ਪਰੇਸ਼ਾਨੀਆਂ ਆ ਰਹੀਆਂ ਸਨ, ਉਹਨਾਂ ਸਾਰੀਆਂ ਪਰੇਸ਼ਾਨੀਆਂ ਨੂੰ ਦੂਰ ਕਰਨ ਵਿੱਚ ਸਫਲ ਹੋਵੋਗੇ, ਜਿਸ ਨਾਲ ਤੁਹਾਡਾ ਆਤਮ ਵਿਸ਼ਵਾਸ ਵਧੇਗਾ। ਰਾਜਨੀਤਿਕ, ਸਮਾਜਿਕ ਗਤੀਵਿਧੀਆਂ ਦੇ ਵਿੱਚ ਤੁਹਾਡਾ ਵਿਸ਼ੇਸ਼ ਯੋਗਦਾਨ ਰਹੇਗਾ। ਤੁਹਾਨੂੰ ਦੱਸ ਦਈਏ ਕਿ ਇੱਕ ਖਾਸ ਮੁਕਾਮ ਵੀ ਤੁਸੀਂ ਹਾਸਲ ਕਰੋਗੇ। ਇਸ ਸਮੇਂ ਦੇ ਵਿੱਚ ਤੁਹਾਨੂੰ ਮਾਣ ਸਨਮਾਨ ਮਿਲੇਗਾ। ਧਰਮ, ਕਰਮ ਤੇ ਧਾਰਮਿਕ ਕੰਮਾਂ ਦੇ ਵਿੱਚ ਤੁਹਾਡੀ ਰੁਚੀ ਵਧੇਗੀ। ਘਰ ਵਿੱਚ ਸੰਤੁਲਨ ਅਤੇ ਬਿਹਤਰੀਨ ਵਿਵਹਾਰ ਤੁਸੀਂ ਬਣਾ ਕੇ ਰੱਖੋਗੇ। ਜੇਕਰ ਤੁਸੀਂ ਪੈਸਾ ਕਿਸੇ ਤੋਂ ਉਧਾਰ ਲਿਆ ਹੈ ਤਾਂ ਉਸ ਪੈਸੇ ਦੇ ਵਿੱਚੋਂ ਕੁਝ ਹਿੱਸਾ ਤੁਹਾਨੂੰ ਵਾਪਸ ਮਿਲ ਸਕਦਾ ਹੈ। ਜੇਕਰ ਤੁਸੀਂ ਕੋਸ਼ਿਸ਼ ਕਰੋਗੇ ਤਾਂ ਉਧਾਰ ਦਿੱਤਾ ਗਿਆ ਪੈਸਾ ਤੁਹਾਨੂੰ ਵਾਪਸ ਮਿਲੇਗਾ। ਵੈਸੇ ਤਾਂ ਕੁੰਭ ਰਾਸ਼ੀ ਵਾਲਿਓ ਧਨ ਪ੍ਰਾਪਤੀ ਦੇ ਪ੍ਰਬਲ ਯੋਗ ਹਨ। ਜੇਕਰ ਕੋਈ ਬਿਜ਼ਨਸ ਕਰਦੇ ਹੋ ਤਾਂ ਉੱਥੇ ਵੀ ਧਨ ਪ੍ਰਾਪਤੀ ਦੇ ਯੋਗ ਹਨ। ਜੋ ਵੀ ਤੁਹਾਨੂੰ ਮੌਕਾ ਮਿਲੇ ਉਹਨੂੰ ਹੱਥੋਂ ਨਾ ਜਾਣ ਦੇਣਾ, ਬਹੁਤ ਚੰਗਾ ਸਮਾਂ ਹੈ। ਕਿਸੇ ਜ਼ਰੂਰਤਮੰਦ ਵਿਅਕਤੀ ਦੀ ਮਦਦ ਕਰਨ ਨਾਲ ਤੁਹਾਨੂੰ ਮਨ ਦੇ ਵਿੱਚ ਖੁਸ਼ੀ ਰਹੇਗੀ ਕਿ ਆਪਣੇ ਅਸੂਲਾਂ ਪ੍ਰਤੀ ਤੁਸੀਂ ਕਿਸੇ ਵੀ ਤਰ੍ਹਾਂ ਦਾ ਸਮਝੌਤਾ ਨਾ ਕਰੋ, ਤੁਹਾਡੇ ਲਈ ਚੰਗਾ ਹੋਵੇਗਾ। ਇਸ ਤਰ੍ਹਾਂ ਕਰਨਾ ਤੁਹਾਨੂੰ ਮਜ਼ਬੂਤ ਬਣਾ ਕੇ ਰੱਖੇਗਾ। ਨਾਲ ਹੀ ਨਾਲ ਤੁਹਾਨੂੰ ਦੱਸ ਦਈਏ ਕਿ ਇਸ ਸਮੇਂ ਕੋਈ ਤੁਹਾਡੇ ਘਰ ਵਿੱਚ ਧਾਰਮਿਕ ਪ੍ਰੋਗਰਾਮ ਵੀ ਹੋ ਸਕਦਾ ਹੈ। ਆਪਣੀ ਸਮਝ, ਬੂਝ, ਬੁੱਧੀ ਦੇ ਦੁਆਰਾ ਤੁਸੀਂ ਆਪਣੇ ਸਾਰੇ ਹੀ ਕੰਮਾਂ ਨੂੰ ਕਰਨ ਵਿੱਚ ਸਫਲ ਰਹੋਗੇ। ਸਾਰੇ ਕੰਮਾਂ ਨੂੰ ਯੋਜਨਾਬੱਧ ਤਰੀਕੇ ਨਾਲ ਕਰੋਗੇ। ਤੁਹਾਡੇ ਘਰ ਵਿੱਚ ਮਹਿਮਾਨਾਂ ਦਾ ਆਗਮਨ ਹੋਵੇਗਾ। ਸਾਰੇ ਮਹਿਮਾਨ ਤੁਹਾਡੇ ਨਾਲ ਮੇਲ ਜੋਲ ਰੱਖਣਗੇ ਅਤੇ ਤੁਹਾਡੀ ਤਾਰੀਫ ਕਰਨਗੇ। ਨਾਲ ਹੀ ਨਾਲ ਤੁਹਾਨੂੰ ਦੱਸ ਦਈਏ ਕਿ ਸਾਵਧਾਨੀ ਦੇ ਤੌਰ ਤੇ ਕਦੇ ਤੁਹਾਡੇ ਮਨ ਦਾ ਸੁਭਾਅ ਦੂਸਰਿਆਂ ਦੇ ਪ੍ਰਤੀ ਮਨ ਮੁਟਾਵ ਬਣਾ ਸਕਦਾ ਹੈ। ਘਰ ਦੇ ਵਿੱਚ ਕਿਸੇ ਛੋਟੀ ਜਿਹੀ ਗੱਲ ਤੋਂ ਕੋਈ ਗਲਤਫਹਿਮੀ ਪੈਦਾ ਹੋ ਸਕਦੀ ਹੈ, ਜਿਸ ਦੀ ਵਜ੍ਹਾ ਦੇ ਨਾਲ ਕਿਸੇ ਭਾਰੀ ਵਿਅਕਤੀ ਦਾ ਵੀ ਹੱਥ ਹੋ ਸਕਦਾ ਹੈ। ਤੁਹਾਨੂੰ ਇੱਕ ਗੱਲ ਹੋਰ ਦੱਸ ਦਈਏ ਕਿ ਭਰਾਵਾਂ ਦੇ ਨਾਲ, ਘਰ ਪਰਿਵਾਰ ਦੇ ਕਿਸੇ ਵੀ ਮੈਂਬਰ ਦੇ ਨਾਲ ਤੁਸੀਂ ਚੰਗੇ ਸੰਬੰਧ ਬਣਾ ਕੇ ਰੱਖੋ ਅਤੇ ਉਹਨਾਂ ਦੀ ਗਲਤ ਬਾਣੀ ਦਾ ਪ੍ਰਯੋਗ ਨਾ ਕਰੋ। ਚੰਗਾ ਬੋਲੋ, ਮਿੱਠਾ ਬੋਲੋ। ਤੁਹਾਡੇ ਵੱਲੋਂ ਗਲਤ ਕੀਤਾ ਵਿਵਹਾਰ ਤੁਹਾਡੇ ਬਣਦੇ ਹੋਏ ਕੰਮਾਂ ਨੂੰ ਵਿਗਾੜ ਸਕਦਾ ਹੈ। ਜੋ ਕੰਮ ਬਣਨਾ ਵੀ ਹੋਵੇਗਾ, ਉਹ ਵੀ ਵਿਗੜ ਸਕਦਾ ਹੈ ਗਲਤ ਵਿਵਹਾਰ ਦੇ ਨਾਲ। ਇਸ ਲਈ ਜੋ ਵੀ ਕੰਮ ਕਰੋ, ਪੂਰਾ ਸੋਚ ਸਮਝ ਕੇ ਕਰੋ। ਆਪਣੇ ਗੁੱਸੇ 'ਤੇ ਕੰਟਰੋਲ ਰੱਖੋ, ਆਪਣੇ ਵਿਵਹਾਰ ਨੂੰ ਚੰਗਾ ਬਣਾ ਕੇ ਰੱਖੋ, ਤਾਂ ਤੁਹਾਡੇ ਸਾਰੇ ਕੰਮ ਸਫਲ ਹੋਣਗੇ। ਨਾਲ ਹੀ ਨਾਲ ਫਿਰ ਗੱਲ ਧਿਆਨ ਦੇ ਵਿੱਚ ਰੱਖੋ ਕਿ ਜਿਸ 'ਤੇ ਤੁਸੀਂ ਬਹੁਤ ਜ਼ਿਆਦਾ ਵਿਸ਼ਵਾਸ ਕਰਦੇ ਹੋ ਜਾਂ ਤੁਹਾਡਾ ਕੋਈ ਨਜ਼ਦੀਕੀ ਦਾ ਹੈ, ਤੁਹਾਡੇ ਨਾਲ ਠੱਗੀ ਕਰ ਸਕਦਾ ਹੈ, ਤੁਹਾਨੂੰ ਧੋਖਾ ਦੇ ਸਕਦਾ ਹੈ। ਤੁਸੀਂ ਥੋੜ੍ਹਾ ਜਿਹਾ ਸਾਵਧਾਨ ਰਹੋ ਅਤੇ ਆਪਣੇ ਕੈਰੀਅਰ ਪ੍ਰਤੀ ਲਾਪਰਵਾਹੀ ਬਿਲਕੁਲ ਵੀ ਨਾ ਕਰੋ। ਭਵਿੱਖ ਦੇ ਲਈ ਇਹ ਨੁਕਸਾਨਦਾਈ ਹੋ ਸਕਦਾ ਹੈ, ਇਸ ਲਈ ਸਾਵਧਾਨੀ ਰੱਖਣਾ ਤੁਹਾਡੇ ਲਈ ਜ਼ਰੂਰੀ ਹੈ। ਜੇ ਗੱਲ ਕਰੀਏ ਲਵ ਲਾਈਫ ਦੀ ਤਾਂ ਕੁੰਭ ਰਾਸ਼ੀ ਵਾਲੇ ਤੁਹਾਨੂੰ ਦੱਸ ਦਈਏ ਕਿ ਪਤੀ ਪਤਨੀ ਦੇ ਵਿੱਚ ਪ੍ਰੇਮ ਪਿਆਰ ਵਧੇਗਾ, ਚੰਗੇ ਸਬੰਧ ਬਣਨਗੇ। ਹੁਣ ਤੁਹਾਡਾ ਜੀਵਨ ਦਾ ਪੂਰਾ ਸੁਖਮਈ ਰਹੇਗਾ, ਤੁਹਾਡਾ ਪਰਿਵਾਰਿਕ ਵਾਤਾਵਰਨ ਖੁਸ਼ ਰਹੇਗਾ, ਘਰ ਦੇ ਵਿੱਚ ਖੁਸ਼ੀਆਂ ਦਾ ਮਾਹੌਲ ਰਹੇਗਾ। ਪਰਿਵਾਰ ਦੇ ਲਈ, ਜੀਵਨ ਵਿਆਹ ਦੇ ਲਈ ਇਹ ਸਮਾਂ ਚੰਗਾ ਹੈ, ਤੁਹਾਡੇ ਪੱਖ ਵਿੱਚ ਹੈ। ਅਗਰ ਗੱਲ ਕੈਰੀਅਰ ਦੀ ਕੀਤੀ ਜਾਵੇ ਤਾਂ ਇਹ ਸਮਾਂ ਤੁਹਾਡੀ ਰਾਸ਼ੀ ਦੇ ਲਈ ਜੋ ਵੀ ਰਹੇਗਾ, ਬਹੁਤ ਚੰਗਾ ਸਮਾਂ ਰਹੇਗਾ। ਬਿਜ਼ਨਸ ਵਪਾਰ ਸੰਬੰਧੀ ਵੱਡਾ ਕੋਈ ਲੈਣ ਦੇਣ ਬਿਜ਼ਨਸ ਕਰ ਸਕਦੇ ਹੋ। ਜੇਕਰ ਕੋਈ ਤੇਲ ਦਾ ਬਿਜ਼ਨਸ ਹੈ, ਕਹਿਣ ਤੋਂ ਭਾਵ ਕੋਈ ਵੀ ਬਿਜ਼ਨਸ ਹੈ ਜੋ ਵੀ ਤੁਸੀਂ ਕਰਦੇ ਹੋ, ਉਸ ਵਿੱਚ ਤੁਹਾਨੂੰ ਮੁਨਾਫਾ ਮਿਲ ਸਕਦਾ ਹੈ। ਇਸ ਸਮੇਂ ਦੇ ਵਿੱਚ ਆਪਣੀ ਮਿਹਨਤ ਨੂੰ ਤੁਸੀਂ ਜਾਰੀ ਰੱਖੋ। ਕੋਈ ਵੀ ਮੌਕਾ ਜੇਕਰ ਆਵੇ ਤਾਂ ਉਹਨੂੰ ਹੱਥੋਂ ਨਾ ਜਾਣ ਦਿਓ, ਕਿਉਂਕਿ ਤੁਸੀਂ ਬੜੀਆਂ ਉਚਾਈਆਂ ਨੂੰ ਛੂਹਣ ਵਾਲੇ ਹੋ। ਇਸ ਸਮੇਂ ਦੇ ਵਿੱਚ ਨੌਕਰੀ ਪੇਸ਼ਾ ਲੋਕਾਂ ਨੂੰ ਆਫਿਸ ਦੇ ਵਿੱਚ ਜੋ ਵੀ ਕੰਮ ਮਿਲੇਗਾ, ਤੁਸੀਂ ਸਮੇਂ ਸਿਰ ਪੂਰਾ ਕਰ ਦਿਓ, ਸਮੇਂ ਸਿਰ ਪੂਰਾ ਕਰ ਪਾਓਗੇ। ਇਸ ਦੇ ਨਾਲ ਤੁਹਾਡੇ ਜਿਹੜੇ ਬੌਸ ਹਨ ਖੁਸ਼ ਹੋਣਗੇ, ਤੁਹਾਡੇ ਕੰਮ ਦੀ ਤਾਰੀਫ ਕਰਨਗੇ। ਇਸ ਨਾਲ ਕੀ ਹੋਵੇਗਾ? ਤੁਹਾਡੀ ਪ੍ਰਮੋਸ਼ਨ ਵੱਧ ਜਾਵੇਗੀ। ਇਸ ਸਮੇਂ ਤੁਹਾਡੀ ਆਰਥਿਕ ਸਥਿਤੀ ਵੀ ਮਜ਼ਬੂਤ ਹੋਵੇਗੀ। ਆਰਥਿਕ ਸਥਿਤੀ ਮਜ਼ਬੂਤ ਹੋਵੇਗੀ ਤੇ ਘਰ ਵਿੱਚ ਖੁਸ਼ੀਆਂ ਦਾ ਮਾਹੌਲ ਰਹੇਗਾ। ਤੁਸੀਂ ਹਮੇਸ਼ਾ ਖੁਸ਼ ਰਹੋਗੇ। ਜੋ ਲੋਕ ਨੌਕਰੀ ਦੀ ਤਲਾਸ਼ ਵਿੱਚ ਹਨ, ਉਹਨਾਂ ਨੂੰ ਮਨਚਾਹੀ ਨੌਕਰੀ ਵੀ ਮਿਲ ਸਕਦੀ ਹੈ। ਜੇਕਰ ਕਿਸੇ ਨੇ ਕੋਈ ਇੰਟਰਵਿਊ ਦਿੱਤੀ ਹੈ ਤਾਂ ਇੰਟਰਵਿਊ ਦੇ ਚੰਗੇ ਰਿਜ਼ਲਟ ਮਿਲਣ ਦੇ ਯੋਗ ਹਨ ਅਤੇ ਜੋ ਨੌਕਰੀ ਦੇ ਲਈ ਕੋਸ਼ਿਸ਼ ਕਰ ਰਹੇ ਹਨ, ਉਹ ਕੋਸ਼ਿਸ਼ ਜਾਰੀ ਰੱਖਣ, ਉਹਨਾਂ ਨੂੰ ਸਫਲਤਾ ਜ਼ਰੂਰ ਮਿਲੇਗੀ। ਚਾਰੇ ਪਾਸਿਆਂ ਤੋਂ ਹੁਣ ਲਾਭ ਹੀ ਲਾਭ ਮਿਲਣ ਵਾਲਾ ਹੈ। ਧਨ ਦੀ ਪ੍ਰਾਪਤੀ ਹੋਣ ਵਾਲੀ ਹੈ। ਨੌਕਰੀ ਪੇਸ਼ਾ ਲੋਕਾਂ ਦੇ ਲਈ ਪ੍ਰਮੋਸ਼ਨ ਦੇ ਯੋਗ ਹਨ। ਜੋ ਲੋਕ ਬਿਜ਼ਨਸ ਵਪਾਰ ਕਰਦੇ ਹਨ, ਉਹਨਾਂ ਦੀ ਆਰਥਿਕ ਸਥਿਤੀ ਮਜ਼ਬੂਤ ਹੋਵੇਗੀ। ਇਹ ਸਮਾਂ ਮਹਾਭਾਗਿਆ ਸਮਾਂ ਹੈ, ਲਾਭ ਲੈਣ ਵਾਲਾ ਸਮਾਂ ਹੈ। ਜੋ ਜੋ ਵੀ ਤੁਹਾਨੂੰ ਮੌਕਾ ਮਿਲੇ, ਉਸ ਨੂੰ ਹੱਥੋਂ ਨਾ ਜਾਣ ਦਿਓ, ਉਸ ਦਾ ਪੂਰਾ ਲਾਭ ਉਠਾਓ। ਦੋਸਤੋ, ਇਹ ਸੀ ਜਾਣਕਾਰੀ ਕੁੰਭ ਰਾਸ਼ੀ ਵਾਲਿਆਂ ਦੇ ਲਈ। ਜੇਕਰ ਵੀਡੀਓ ਚੰਗੀ ਲੱਗੀ ਤਾਂ ਅੱਗੇ ਵੀ ਸ਼ੇਅਰ ਕਰ ਦਿਓ ਜੀ। ਧੰਨਵਾਦ।